ਮੋਹਾਲੀ ਦੇ ਪਿੰਡ ਸੋਹਾਣਾ ਵਿਖੇ ਬੀਤੀ ਰਾਤ 5-6 ਨਿਹੰਗਾਂ ਵੱਲੋਂ ਮਨੀ ਟਰਾਂਸਫਰ ਵਾਲੀ ਦੁਕਾਨ ਤੇ 55,000 ਰੁਪਏ ਦੀ ਲੁੱਟ ਕੀਤੀ ਗਈ ਅਤੇ ਦੁਕਾਨਦਾਰ ਨਾਲ ਵੀ ਕੁੱਟਮਾਰ ਕੀਤੀ ਗਈ, ਜਿਸ ਵਿੱਚ ਦੁਕਾਨਦਾਰ ਗਿਬਹੀ ਜ਼ਖਮੀ ਹੋ ਗਿਆ। ਲੜਾਈ ਝਗੜੇ ਦਾ ਰੌਲਾ ਸੁਣ ਕੇ ਆਸ-ਪਾਸ ਦੇ ਪਿੰਡ ਵਾਲੇ ਇਕੱਠੇ ਹੋ ਗਏ ਤਾਂ ਨਿਹੰਗ ਮੌਕੇ ਤੋਂ ਭੱਜ ਗਏ, ਜਿਨ੍ਹਾਂ ਵਿੱਚੋਂ ਇੱਕ ਨਿਹੰਗ ਨੂੰ ਪਿੰਡ ਵਾਲਿਆਂ ਵੱਲੋਂ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ।
ਬਾਈ ਜੀ, ਨਾਂ ਦੱਸ ਦਿਓ ਪਹਿਲਾਂ ਆਪਣਾ, ਕੀ ਹੈ?
ਸਰ, ਮੇਰਾ ਨਾਮ ਹੈ ਜੀ ਗੋਲਡੀ ਸੋਹਾਣਾ, ਗੋਲਡੀ ਸੋਹਾਣਾ ਕਹਿੰਦੇ ਮੈਨੂੰ ਪਿੰਡ 'ਚ ਸਾਰੇ।
ਦੁਕਾਨ ਆ ਤੁਹਾਡੀ?
ਮੇਰੀ ਮੋਬਾਈਲਾਂ ਦੀ ਦੁਕਾਨ ਹੈ ਜੀ। 9 ਸਾਲ ਹੋ ਗਏ ਨੂੰ ਮੋਬਾਈਲਾਂ ਦੀ ਦੁਕਾਨ 'ਚ, ਤੇ ਮੇਰੇ ਡੈਡੀ ਪੰਚ ਨੇ ਪਿੰਡ ਦੇ ਸੋਹਾਣੇ ਦੇ, ਆਪਣਾ ਪਰਮਿੰਦਰ ਸਿੰਘ ਜੀ, ਸਾਰੇ ਆਪਣੇ ਇਕੱਠੇ ਨੇ।
ਕੀ ਹੋਇਆ ਕੀ ਸੀ?
ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣ ਆਏ ਸੀ ਨਿਹੰਗ ਦੋ ਜਣੇ। ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਸਮਾਂ ਵੀ 300 ਦਾ ਰੀਚਾਰਜ ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਕਹਾ ਤੈਨੂੰ ਦੇਖਾਂਗੇ ਅਸੀਂ ਵੀ। ਮੈਂ ਕਿਹਾ ਚੱਲ ਕੋਈ ਨੀ, ਦੇਖ ਲਿਓ ਬਾਈ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਤੇ ਉਹਨਾਂ ਨੇ ਬਾਈ ਮੈਨੂੰ ਤਾਂ ਕੁੱਟ-ਕੁੱਟ ਮੇਰੇ ਬਹੁਤ ਕੁੱਟਿਆ, ਮੈਨੂੰ ਜ਼ਿਆਦਾ ਸੱਟਾਂ ਲੱਗੀਆਂ ਗੋਝੀਆਂ ਆ ਮਹਾਂ ਦੋ ਬ੍ਰਦਰ ਨੂੰ ਆ। ਦਿਨ ਦਿਹਾੜੇ ਬਾਈ ਗੁੰਡਾਗਰਦੀ। ਤੇ ਮੈਨੂੰ ਕਹਿੰਦੇ ਅਸੀਂ ਮੋਰਚੇ ਤੋਂ ਆਏ ਆ, ਮੋਰਚੇ ਤੋਂ। ਤੇ ਬਾਈ ਇਹ ਪਿੰਡ ਇਕੱਠਾ ਹੋ ਗਿਆ ਸਾਰਾ ਸੋਹਾਣਾ ਵੀ ਗੋਲਡੀ ਦੇ ਸੱਟਾਂ ਵੱਜੀਆਂ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ, ਤੇ ਉਹਦੇ ਕੋਈ ਕਛਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ। ਤੇ ਹੁਣ SHO ਸਾਹਿਬ ਕੋਲ ਆਏ, ਉਹਨੇ ਮਤਲਬ ਕਿ ਸਾਰੇ ਦਸਤਾਰ ਕੱਢ ਲਈ, ਕਿਰਪਾਨ ਪਾਈ ਹੋਈ ਭਾਈ, ਜਾਲੀ ਕਿਰਪਾਨ ਪਾਈ ਹੋਈ ਉਹਦੇ, ਕੋਈ ਅੰਮ੍ਰਿਤ ਨਹੀਂ ਛਕਿਆ। ਉਹ ਕਹਿੰਦਾ ਸੀ, ਉਹ ਬੰਦਾ ਕਹਿੰਦੇ ਪਾਣੀਪਤ ਦਾ ਜੀ, ਜਿਹੜਾ ਹੁਣ ਅੰਦਰ ਫੜਿਆ ਹੋਇਆ, ਪਾਣੀਪਤ ਦਾ ਸਰ।
ਮਤਲਬ ਪੁਲਿਸ ਨੇ ਕਾਰਵਾਈ ਕਰ ਰਹੀ ਹੈ ਹੁਣ?
ਪੁਲਿਸ ਬਾਈ ਕਾਰਵਾਈ ਕਰ ਰਹੀ ਹੁਣ ਪਰਚੇ।
ਤੁਸੀਂ ਹਸਪਤਾਲ ਸੀ, ਹਸਪਤਾਲ?
ਹਾਂ, ਮੈਂ ਹੁਣ 6 ਫੇਸ ਤੋਂ ਹੁਣੀ ਆਇਆ।
ਕੀ ਕਹਿੰਦੇ ਉੱਥੇ?
ਉਹ ਮੈਨੂੰ ਕਹਿੰਦੇ ਤੂੰ ਇਹ ਪੁਲਿਸ ਦਾ ਸੁਨੇਹਾ ਆਊਗਾ, ਤੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਤੂੰ ਥਾਣੇ ਆ ਇੱਕ ਮਿੰਟ ਹਲੇ, ਹੁਣ ਪਰਚਾ ਕੱਟ ਰਹੇ ਨੇ ਸਰ।
MLR ਕੱਟੀ ਗਈ?
MLR ਕੱਟੀ ਗਈ ਸਰ। ਹਾਂ, ਲੁੱਟ ਸਰ, 55,500 ਰੁਪਏ ਕੱਢਿਆ ਇਹਨਾਂ ਨੇ ਜੀ। ਮੇਰਾ ਮਨੀ ਟ੍ਰਾਂਸਫਰ ਤੇ ਕੰਮ ਮੇਰਾ 5 ਲੱਖ ਦਾ ਰੋਜ਼ ਮਨੀ ਟ੍ਰਾਂਸਫਰ ਹੁੰਦਾ ਆ। ਤੁਹਾਨੂੰ ਦਿਖਾ ਦਾਂ, ਗੱਲੇ 'ਤੇ ਵੀ ਹੱਥ ਪਾਇਆ ਇਹਨਾਂ ਨੇ।
ਲੈ ਗਏ ਉਹ?
ਨਹੀਂ, ਦੌੜ ਗਏ ਜਦੀ।
ਨਾ, ਲੈ ਗਏ।
ਤਿੰਨ ਦਿਨ ਦੌੜ ਗਏ, ਇੱਕ ਫੜ ਲਿਆ ਜੀ।
ਪੈਸੇ ਲੈ ਗਏ?
ਪੈਸੇ ਲੈ ਗਏ ਸਰ। ਹਾਂ ਜੀ।
ਉਹ ਦਿਖ ਤਾਂ ਰਿਹਾ ਨਹੀਂ CCTV ਤੇ ਜਿਹੜਾ ਪੈਸੇ।
ਸਰ, CCTV ਉਹ ਆਂਦੇ ਨਹੀਂ, ਅੰਦਰ ਵੜ ਕੇ ਬਾਹਰ ਹੀ ਨਿਕਲ ਗਏ, ਮੇਰਾ ਗੱਲਾ ਹੀ ਬਾਹਰ ਹੀ ਹੈ ਜੀ। ਉਹਨਾਂ ਨੇ ਇਹੀ ਕਹਤੇ ਅਸੀਂ ਦੌੜ ਗਏ ਸਰ। ਸਰ, ਨਿਹੰਗ ਅਸੀਂ ਕਹਿੰਦੇ ਅਸੀਂ ਨਿਹੰਗ ਹੈ, ਨਿਹੰਗ ਅਸੀਂ। ਜਾਂ ਸਰ ਇੱਕ ਪਿੰਡ ਵਾਲੇ ਨੇ ਫੜਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਮਤਲਬ ਕਿ ਫਿਰ ਭਾਈ ਉਹ ਕਹਿੰਦਾ ਵੀ ਜਾਲੀ ਨਿਹੰਗ ਹੈ, ਨਾ ਉਹਦੇ ਕਛਹਿਰਾ ਪਾਇਆ ਹੋਇਆ, ਨਾ ਕੁਛ ਜੀ, ਦਿਨ ਦਿਹਾੜੇ ਗੁੰਡਾਗਰਦੀ। ਥੋੜੇ ਆਪਣੇ ਮਾਰਕੀਟ ਵੀ ਲੇਟ ਹੋ ਗਏ, ਉਹ ਚੱਕੀਆਂ ਤੱਕ ਦੌੜ ਕੇ ਗਏ ਨੇ ਸਰ, ਆਹ ਚਾਰ ਪੰਜ ਜਣੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਇਨਸਾਫ ਮੰਗਦਾ ਇਹਨਾਂ ਤੋਂ ਜੀ। ਇਹਨਾਂ ਨੇ ਬਾਈ ਇੱਕ ਰੋਡਾ ਹੈ ਮੁੰਡਾ, ਮੈਨੂੰ ਬਾਹਲਾ ਕੁੱਟਿਆ ਉਹਨੇ ਬਾਈ ਜੀ, ਆਹ ਦੇਖੋ ਸਜਾ ਕੇ ਗੇਰਤਾ ਮੈਨੂੰ। ਉਹ ਰੋਡਾ ਕਹਿੰਦਾ ਤੈਨੂੰ ਅਸੀਂ ਮਾਰਨਾ, ਮਾਰਨਾ।
ਇਹ ਗੱਡੀ ਬੁੱਢੇ ਵੈਸੇ ਮੋਟਰਸਾਈਕਲ?
ਮੋਟਰਸਾਈਕਲ ਨਹੀਂ, ਮੋਟਰਸਾਈਕਲ ਦੌੜ ਗਈ। ਠੀਕ ਹੈ, ਪਿੱਛੇ ਮੋਟਰਸਾਈਕਲ ਖੜਾ ਹੈ ਜੀ।
ਠੀਕ ਆ।